ਸਾਸਤਰੀ ਕਾਲ ਜੀ ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ ਸਤਰਾਮ ਸਿੰਘ ਸੀਆਈਏ ਸਟਾਫ ਦੇ ਇੰਚਾਰਜ ਸਰਦਾਰ ਜਗਸੀਰ ਸਿੰਘ ਦੀ ਅਗਵਾਈ ਵਿੱਚ 5 ਕਿਲੋ ਹੈਰਵਨ ਸਮੇਤ ਤਿੰਨ ਵਿਅਕਤੀਆਂ ਨੂੰ ਕੀਤਾ ਕਾਬੂ ਮਾਮਲਾ ਦਰਜ ਯੋਧ ਨਸ਼ਿਆਂ ਵਿਰੋਧ ਵੀ ਟੀਮ ਹਮਮਤ ਹੈ ਤੇ ਸੀਆਈਏ ਸਟਾਫ ਜ਼ਿਲ੍ਹਾ ਸ਼੍ਰੀ ਮੁਕਸੇਰ ਸਾਹਿਬ ਦੀ ਪੁਲਿਸ ਵੱਲੋਂ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਐਸਐਚਓ ਸਰਦਾਰ ਜਗਸੀਰ ਸਿੰਘ ਦੀ ਯੋਗ ਅਗਵਾਈ ਵਿੱਚ ਨਿੱਜੀ ਗੱਡੀ ਸਮੇਤ 9 ਕਿਲੋ ਹਿਰਵਨ ਲਜਾ ਰਹੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤੇ ਜਾਣ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸਮੇਂ ਪ੍ਰੈਸ ਮਿਲਣੀ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਪੱਤਰਕਾਰਾਂ ਨੂੰ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੋਧ ਵਿੱਡੀ ਮੁਹਿੰਮ ਤਹਿਤ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਜ਼ਿਲ੍ਹਾ ਸ਼੍ਰੀ ਮੋਖਸਰ ਸਾਹਿਬ ਦੀ ਪੁਲਿਸ ਵੱਲੋਂ ਸੀਆਈਏ ਸਟਾਫ ਦੇ ਇੰਚਾਰਜ ਸਰਦਾਰ ਜਗਸੀਰ ਸਿੰਘ ਦੀ ਅਗਵਾਈ ਵਿੱਚ ਏਐਸਆਈ ਹਰਪਿੰਦਰ ਸਿੰਘ ਏ ਐਸ ਆਈ ਬਲਦੇਵ ਸਿੰਘ ਐਚ ਸੀ ਪਰਮਜੀਤ ਸਿੰਘ ਐਚ ਸੀ ਲਖਵੀਰ ਸਿੰਘ ਆਦ ਦੀ ਸਮੁੱਚੀ ਟੀਮ ਵੱਲੋਂ ਨਸ਼ਾ ਤਸਕਰ ਰਿੰਕੂ ਅਵਤਾਰ ਸਿੰਘ ਉਰਫ ਲੱਬਾ ਮਾਹਿਰ ਉਰਫ ਮੀਤ ਵਾਸੀ ਕੋਟਲੀ ਰੋਡ ਸ਼੍ਰੀ ਮੋਖਸਰ ਸਾਹਿਬ ਤਿੰਨਾਂ ਵਿਅਕਤੀਆਂ ਨੂੰ ਆਪਣੀ ਨਿੱਜੀ ਗੱਡੀ ਸਮੇਤ ਕਾਬੂ ਕੀਤਾ ਗਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਮੰਡੀ ਬਰੀ ਵਾਲਾ ਤੋਂ ਪੱਤਰਕਾਰ ਸਤਨਾਮ ਸਿੰਘ ਦੀ ਵਿਸ਼ੇਸ਼ ਰਿਪੋਰਟ ਧੰਨਵਾਦ ਸਤਿ ਸ੍ਰੀ ਅਕਾਲ ਮੋਖਸਰ ਵੱਲੋਂ CIA ਦੀ ਟੀਮ ਨੇ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟਸ ਡਿਵੈਲਪ ਕੀਤੀ ਤੇ ਉਸਤੇ ਫੋਲੋਅ ਅਪ ਕੀਤਾ ਗਿਆ ਤੇ ਉਸ ਦੇ ਬੇਸ ਤੇ ਪ੍ਰੋਐਕਟਿਵ ਪ੍ਰੋਂਪਟ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਦੇ ਹੋਏ ਤਿੰਨ ਜੋ ਐਕਿਊਜ਼ ਦੀ ਗ੍ਰਿਫਤਾਰੀ ਕੀਤੀ ਗਈ ਹੈ ਜਿਨਾਂ 'ਤੇ 700 ਗ੍ਰਾਮ ਹੈਰੋਇਨ ਦੀ ਤਾਂ ਇੱਕ ਗੱਡੀ ਦੀ ਰਿਕਵਰੀ ਹੋਈ ਹੈ ਇਹ ਤਿੰਨੋਂ ਹੀ ਜੋ ਐਕਿਊਜ਼ਡ ਹੈਗੇ ਉਹਨਾਂ 'ਤੇ ਮਲਟੀਪਲ ਐਫਆਈਆਰਸ ਪਹਿਲਾਂ ਐਨਡੀਪੀਐਸ ਦੀ ਆਰਮ ਸੈਕਟ ਦੀ ਇਹ ਦੂਸਰੀ ਲੜਾਈ ਝਗੜੇ ਦੀ ਵੀ ਹੈਗੀਆਂ ਤੇ ਪ੍ਰੋਫੈਸ਼ਨਲ ਤਰੀਕੇ ਦੇ ਪੁਲਿਸ ਨੇ ਤਫ਼ਤੀਸ਼ ਇਸਤੇ ਕੀਤੀ ਲੈਡ ਬਾਈ ਡੀਐਸਪੀ ડી ਐਂਡ ਟੀਮ ਸੀਆਈਏ ਉਹਨਾਂ ਨੇ ਸਸਪੈਕਟਸ ਨੂੰ ਟਰੈਕ ਕੀਤਾ ਤੇ ਉਸ ਦੇ ਬੇਸਟ ਕ੍ਰੈਡੀਬਿਲਟੀ वाइज इनफोरमे हो प्रोसेस किया गया उसके बेसते फिर एक सस्पैक्ट वहीकलिंग की रिकवरी हुई है इसते इनिशियल इनवैस आई है ड्रगपन वाले इनवॉल्व से इन्होंने फरदर बैकवर्ड लिंकेज इंटर डिस्ट्रिक एंटिटीज इनवॉल्वमेंट दल आई है तो प्रोसीडिंग एज पर इनवैसिगे जो भी कोई गल सामने आती है उसके बेस से आगे कार्रवाई की जाएगी ਇਹਨਾਂ ਦੇ ਮਲਟੀਪਲ ਐਫਆਈਆਰਸ ਹੈਗੀ ਐਨਡੀਪੀਐਸ ਉਹ ਰਾਮ ਸੈਖੀ ਜਿਵੇਂ ਆਪੇ ਸਾਰੇ ਜਾਣਦੇ ਆ ਯੁੱਧ ਨਸ਼ੇ ਵਿਰੁੱਧ ਪਿਛਲੇ 5 ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈਗਾ ਉਸ ਤੇ ਮਲਟੀਪਲ ਲੈਵਲ ਤੇ ਫੀਡਬੈਕ ਤੇ ਇਨਪੁਟਸ ਆਂਦੀ ਹੈਗੀ ਕੋਈ ਪੁਰਾਣੀ ਤਫਤੀਸ਼ ਤੇ ਕੋਈ ਪੁਰਾਣੇ ਜੀ ਮੁਕਦਮੇ ਦਰਦ ਹੈ ਉਹਨਾਂ ਦਰਜੇ ਉਹਨਾਂ ਦੇ ਕੋਈ ਐਸੋਸੀਏਟਸ ਤੇ ਕੋਈ ਗਲ ਪੁਸ਼ਕਿਸ਼ ਤੇ ਸਾਹਮਣੇ ਆਂਦੀ ਹੈ ਉਸ ਨੂੰ ਵੈਰੀਫਾਈ ਕੀਤਾ ਜਾਂਦਾ ਇੱਕ ਪ੍ਰੋਫੈਸ਼ਨਲ ਤਰੀਕੇ ਤੇ ਕੋਪਰੇਸ਼ਨਲ ਰੀਜ਼ਨ ਕਰਕੇ ਪਬਲਿਕ ਚ ਤਾਂ ਨਹੀਂ ਦੱਸੀ ਜਾ ਸਕਦੀ ਬਟ ਉਸ ਨੂੰ ਵਰਕਆਊਟ ਕੀਤਾ ਜਾਂਦਾ ਹੈ ਉਸ ਤੇ ਬੇਸ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਂਦੀ ਹੈ ਉਹ ਵੀ ਇਸ ਕੇਸ ਚ ਵੀ ਪੁਰਾਣੇ ਜੋ ਸਸਪੈਕਟ ਸੀਗੇ ਪੁਰਾਣੇ ਜੋ ਡਰਗ ਟ੍ਰੇਡ ਦੇ ਕੋ ਇਨਵੋਲਵ ਸੀਗੇ ਉਹਨਾਂ ਨੂੰ ਰਡਾਰ ਚ ਰੱਖਿਆ ਗਿਆ ਕਨਸਟੈਂਟ ਸਰਵੇਲੈਂਸ ਸੀਆਈਏ ਵੱਲੋਂ ਰੱਖੀ ਗਈ ਉਸ ਤੇ ਬੇਸ ਤੇ ਫਿਰ ਅੱਗੇ ਰਿਕਵਰੀ ਹੋਈ ਹੈਗੀ ਤੋਂ ਮੁਖਸਰ ਜ਼ਿਲ੍ਹੇ ਦੇ ਪਿਛਲੇ ਕੁਝ ਟਾਈਮ ਤੋਂ ਅਗਰ ਦੇਖਦੇ ਹੈਗੇ ਤਾਂ ਕਾਫੀ ਅੱਛੀ ਰਿਕਵਰੀ 700 ਗ੍ਰਾਮ ਦੀ ਹੋਈ ਹੈਗੀ ਕਿਉਂਕਿ ਇੱਥੇ ਛੋਟੇ ਪੈਡਲਰ ਸੀ इसलिए कुछ टाइम पे सामने गल आ रही सी तो 700 ग्राम दी कमर्शियल क्वांटिटी ऑफ हेरोइन दी रिकवरी पे वी आर होपफुल कि इस ते बैकवर्ड लिंकेज दे ते बाकी भी जो लार्जर ड्रग डिस्ट्रीब्यूशन चेन है उस जो है ते जो इन्वॉल्व हगे बंदे उनहते एक्शन हो तो दुशा बहुत बड़ी काफी बड़ी आज भी पहले भी जो बहुत काफी नशे का डैवी है और देवी पर से हरियाणा साहब मैं लोगों माध्यम से तो पुलिस वालों यही कहना चाहता है, है, है कि लोगों का सहयोग से सपोर्ट जब मिलता है तभी कारगुजारी आगे चलती रहती है पिछले पांच महीने तो देखिए मानयोग सीएम साहब वालों डी जी साहब वालों कॉन्सटेंट मोनीटरिंग से इसका फॉलोअप लिता जा रहा है रिव्यू मीटिंग्स भी लगातार डिस्ट्रिक्ट लेवल से भी हो रही है तो एक मार्च तो हूँ तीस जुलाई तक की गल करिए तो लगभग चार सौ के करीब एफ आई आर मुक्तसर पुलिस ने रजिस्टर की और छे सौ प्लस जो है इसते गिरफ्तारियां हुई ਔਰ ਡਰਗ ਰਿਕਵਰੀਸ ਤੇ ਵੀ ਹੈਰੋਇਨ ਦੀ ਵੀ ਪੋਪੀਐਸ ਦੀ ਓਪੀਐਮ ਦੀ ਫਾਰਮੋਪੀਅਰਸ ਦੀ ਸਾਰੀ ਰਿਕਵਰੀਆਂ ਹੋਈਆਂ। ਤੋਂ ਕੁਝ ਪੈਟਰਨ ਪਿਛਲੇ ਉਸ ਟਾਈਮ ਤੋਂ ਦੇਖਣ ਚਾਹਿਆ ਹੈ ਚੇਂਜ ਹੋਇਆ ਹੈਗਾ ਕਿ ਜੋ ਪਹਿਲਾਂ ਚਿੱਟੇ ਦੀ ਕੋਈ ਅਵੇਲੇਬਿਲਿਟੀ ਜਨ ਡਰਗ ਹਾਟਸਪੌਟਸ ਤੇ ਸੀਗੀਆਂ ਉੱਥੇ ਕਾਫੀ ਫਰਕ ਹੈਗਾ ਤੇ ਉੱਥੇ ਚਿੱਟੇ ਦੀ ਬਜਾਏ ਥੋੜਾ ਲੋਕੀ ਡਿਵੀਏਟ ਹੋ ਰਹੇ ਹੈਗੇ। ਕਿਉਂਕਿ ਅਵੇਲੇਬਿਲਿਟੀ ਨਹੀਂ ਹੈ ਪੁਲਿਸ ਦੀ ਪੂਰੀ ਸਖਤੀ ਹੈਗੀ ਹੈ ਤੇ ਕੁਝ ਬੰਦੇ ਫਾਰਮੋਪੀਅਰਸ ਤੇ ਡਿਵੀਏਟ ਹੋਏ ਉਸ ਤੇ ਵੀ ਕੰਮ ਹੋਇਆ। ਉਹ ਪਿਛਲੇ ਕੁਝ ਟਾਈਮ ਤੇ ਪ੍ਰੀਗਾਬਲਿੰਦੀ ਦੀ ਵੀ ਰਿਕਵਰੀਜ਼ ਕਾਫੀ ਮਾਤਰਾ ਤੇ ਹੋਈ ਹੈਗੀ ਰੀਸੈਂਟਲੀ ਇੱਕ ਕੇਸ ਚ 40000 ਦੇ ਕਰੀਬ ਜੋ ਪ੍ਰੀਗਾਬਲਿੰਨ ਕੈਪਸੂਲਸ ਦੀ ਰਿਕਵਰੀ ਹੋਈ ਹੈ ਉਹ ਇਹ ਕਾਫੀ ਚੀਜ਼ਾਂ ਹੈ ਉਹ ਮਤਲਬ ਵੀਕਲੀ ਬੇਸਿਸ 'ਤੇ ਜੇ ਸੇ ਰਿਵਿਊ ਵੀ ਕਰਦੇ ਆ ਤਾਂ ਪੈਟਰਨ ਜੋ ਚੇਂਜ ਹੁੰਦਾ ਹੈ ਉਹ ਏਰੀਆ ਇਸ 'ਤੇ ਜਿਵੇਂ ਪਿਛੇ ਇਨਪੁਟ ਮਿਲੀ ਸੀਗੀ ਕਿ ਚਿੱਟੇ ਦੀ ਅਵੇਲੇਬਿਲਿਟੀ ਨਹੀਂ ਹੈ ਤਾਂ ਲੋਕੀ ਬਾਕੀ ਕੋਈ ਜੋ ਪੇਨ ਕਿਲਰਸ ਹੈਗੇ ਹੋ ਰਹੇ ਉਹਨਾਂ ਨੂੰ ਇੱਕ ਹਿਟ ਐਂਡ ਟ్రਾਇਲ ਤਰੀਕੇ ਤੇ ਉਹ ਕਰਦੇ ਆ ਤਾਂ ਜਿੱਥੇ ਵੀ ਇਨਪੁਟ ਆਂਦੀ ਹੈ ਉੱਥੇ ਐਕਸ਼ਨ ਵੀ ਹੁੰਦਾ ਹੈ ਐਟ ਦਾ ਸੇਮ ਟਾਈਮ ਜੋ ਕੋਈ ਐਡਿਕਟਸ ਹੈਗੇ ਕੰਜ਼ਿਊਮਰਸ ਹੈਗੇ ਡਰਗ ਛੱਡਣਾ ਚਾਹੁੰਦੇ ਉਹ ਉਹਨਾਂ ਨੂੰ ਪੋਜ਼ਿਟਿਵਲੀ ਮੋਟੀਵੇਟ ਕੀਤਾ ਜਾਂਦਾ ਹੈ ਉਹਨਾਂ ਨੂੰ ਪ੍ਰੋਫੈਸ਼ਨਲ ਤਰੀਕੇ ਤੇ ਜੋ ਆਊਟ ਸੈਂਟਰਸ ਹੈ ਡੀ ਐਡਿਕਸ਼ਨ ਸੈਂਟਰਸ ਹੈ ਸਾਡੀ ਟੀਮ ਡੇ ਟੂ ਡੇ ਬੇਸ ਤੇ ਉਹਨਾਂ ਨੂੰ ਸਬ ਡਿਵੀਜ਼ਨਲ ਜੋ ਹਸਪੀਟਲਸ ਹੈਗੇ ਮੁਕਸਰ ਗਿੱਦੜਵਾ ਤੇ ਮਲੋਟ ਉੱਥੇ ਖਾਸ ਕਰ ਜੋ ਡੀ ਐਡਿਕਸ਼ਨ ਫੈਸਿਲਿਟੀ ਹੈਗੀ ਉੱਥੇ ਵੀ ਕਾਫੀ ਚੰਗਾ ਇੰਪੈਕਟ ਹੈਗਾ 200 ਦੇ ਕਰੀਬ ਜੋ ਹੈ ਡੀ ਐਡਿਕਸ਼ਨ ਫੈਸਿਲਿਟੀ ਤੇ ਐਡਿਕਟਸ ਨੂੰ ਉਸ ਚੀਜ਼ ਦਾ ਫਾਇਦਾ ਮਿਲੇ वो मेडिकल पार्ट पे थोड़ा सा जो मेनू लगदा हैगा कई बार कुछ एडिक्ट दी रिलैप्स भी हो जाती है कि उदी सिचुएशन कोई अगर कंडूसिव फैमिली दी सपोर्ट सिस्टम दी ना हो तो मैं तो आडे राही तो यही कहना चाहंदा कि लोकी जब इस कलेक्टिवली एफर्ट करणगे पिंड लेवल पे या जो भी लोकैलिटी लेवल पे ना सपोर्ट बेस रहेगा तो इस प्रॉपरली सीधा एक सांझे तौर पे हल भी होगो देखो दो तीन पैरामीटर्स जो नोटिस च आए है कि जो पुराने जो ड्रग हॉटस्पॉट जो लोगों एक प्रसैपन चे उ तो काफ़ी फर्क हैलमोस्ट नाइनटी परसेंट फर्क है बट चूंकि अब इंटरैशनल बॉडर के जो डिस्ट्रिक्स है जिमें फिरोजपुर है फाजिलका है तो उत्थे आप सारे नु पता है क्रॉस बॉर्डर के जो चैलेंज़ है तो वो कॉन्सटेंटली उोनीटरिंग रखी जाती हैगी तो उन्होंने भी राबता रखिया जाता है कि कोई भी सप्लायर पैडलर जो इधर की सप्लाई चेन से कोई गल शमूलियत कोई आँदी है तो उससे थ्रेड वगैरह अफ्तीश से चैक करते हैं बट इतने मुक्तसर से मतलब छोटे पैडलर से छोटे इस तरह वाले जो कंज्यूमर कम पैडलर है माड़ा मोटा जो खुदे लेवल से कंज्यूमर के उस तरह के भी चीज़ ज्यादा सामने आई है तो बड़े सप्लायर कोरियर टाइप वाली गलत इतनी इतनी सामने नहीं आई है बट ये जरूर है कि थोड़ी मैनीफेस्टेन जो है वो चेंज होती रही है डिपेंडिंग कि भाई जितनी अवेलेबिलिटी चीज़ दी अगर थे जिमें स्पेशली अगर देखिए तो वो उत्थे भी क्रैकडाउन किया गया कैमिशॉप्स जितने डेढ़ सौ के करीब शॉप्स भी चैक कराइया हैगी तो उ भी डेटरेंट एक्शन रहा है हाल तक चैकिंगस होंगी रही है तो फिर कोई इस चीज़ पर कोई मेजरली कोई गल